ਇਹ ਗੁਰਦੁਆਰਾ ਢਾਬਸਰ ਜੀ, ਪਿੰਡ ਕਾਲੇ ਕੇ ਹਿਥਾੜ। ਸੋ ਉੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਆਹ ਤੁਸੀਂ ਦੇਖ ਸਕਦੇ ਹੋ ਜਿਹੜੀ ਕੰਧ ਢੱਠੀ ਹੋਈ ਹੈ, ਤੇ ਇਸੇ ਤਰ੍ਹਾਂ ਹੀ ਤੁਸੀਂ ਬੂ- ਅਹ ਪਰਲੀ ਸਾਈਡ ਤੇ ਵੀ ਨਾਲ ਤਸਵੀਰਾਂ ਦੇਖ ਸਕਦੇ ਹੋ ਸਾਫ਼-ਸਾਫ਼। ਤੇ ਅਹ ਜਿਹੜਾ ਕਰੀਬ ਕਾਫੀ ਜਿਹੜੇ ਬਾਈ ਹੁਣ ਦੱਸਦੇ ਵੀ ਵੀਹ ਫੁੱਟ ਪੰਦਰਾਂ ਫੁੱਟ ਤੇ ਪਾਣੀ ਅਹ ਕਾਫੀ ਡੂੰਘਾ ਲੱਗ ਰਿਹਾ, ਜਿਹੜਾ ਬਾਈ ਜੀ ਹੁਣੀ ਦੱਸ ਰਹੇ ਹੈਗੇ ਆ। ਤਾਂ ਵੱਡੇ ਪੱਧਰ ਤੇ ਬਲਵਿੰਦਰ ਸਿੰਘ ਜੀ ਆਜੋ, ਮਾੜਾ ਜਿਹਾ ਅੱਗੇ ਵੀ ਦਿਖਾ ਦਿਓ। ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਵੀ ਆ ਰਸਤਾ ਵੀ ਕਾਫੀ ਉੱਚੀ ਸੀ ਤੇ ਉਹ ਉੱਪਰ ਜਿਹੜਾ ਸੜਕ ਦੀ ਬਾਈ ਹੁਣੀ ਗੱਲ ਕਰਦੇ, ਉੱਪਰ ਜਿਹੜੇ ਰੋੜੀ ਵਗੈਰਾ ਪੱਥਰ ਵਗੈਰਾ ਪਿਆ ਹੋਇਆ ਸੀ, ਤਾਂ ਸਾਰਾ ਜਿਹੜਾ ਪਿੱਛੋਂ ਵੀ ਬਾਈ ਜੀ ਹੁਣੀ ਦੱਸਦੇ ਵੀ ਉਹ ਪਿੱਛੇ ਕਰੀਬ ਪੰਜਾਹ ਸੱਠ ਕਿੱਲੇ ਉੱਥੋਂ ਵੀ ਜਿਹੜਾ ਇਹ, ਅਹ, ਦਰਿਆ ਦੇ ਪਾਣੀ ਨੇ, ਹੜ੍ਹ ਦੇ ਪਾਣੀ ਨੇ ਜਿਹੜਾ ਢਾਹ ਲਾਈ ਹੋਈ ਹੈ, ਸਤਲੁਜ ਦਰਿਆ ਦੇ ਪਾਣੀ ਨੇ ਢਾਹ ਲਾਈ ਹੋਈ ਹੈ।
ਅਸੀਂ ਤਾਂ ਦੋ ਦਿਨ ਪਹਿਲਾਂ ਚੰਗੇ ਭਲੇ ਸੀ ਤੇ ਦੋ ਦਿਨ ਅੱਜ ਵੇਖਿਆ ਆਣ ਕੇ ਤੇ ਅੱਜ ਕੰਧ ਵੀ ਡਿੱਗ ਪਈ ਤੇ ਬਾਗ ਵੀ ਡਿੱਗ ਪਿਆ।
ਹੂੰ ਹੂੰ ਠੀਕ ਹੈ।
ਤੇ ਇਹਦੇ ਕਾਰਨ ਸਾਡਾ ਬੜਾ ਇਲਾਕਾ ਬਚਿਆ ਸੀ।
ਹਾਂ
ਪਰ ਇਹਦੇ ਕਾਰਨ ਹੁਣ ਇਹ ਢਹਿਣ ਡਿਆ ਪਿਆ ਤੇ ਗਾਂਹ ਸਾਨੂੰ ਵੀ ਖਤਰਾ।
ਸੋ ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ ਤੁਹਾਡੇ ਆਪਣੇ ਚੈਨਲ Sadi Dharti Sade Lok। Sutlej ਦਰਿਆ ਦੇ ਪਾਣੀ ਨੇ ਇੱਕ ਵਾਰ ਬੇਸ਼ੱਕ ਦੀ ਜਿਹੜਾ ਪਾਣੀ ਪਿਛਲੇ ਦਿਨਾਂ 'ਚ ਤਿੰਨ ਲੱਖ ਪੈਂਤੀ ਹਜ਼ਾਰ ਕਿਊਸਕ ਵਗਿਆ ਹਰੀਕੇ ਹੈਡਵਰਕਸ ਤੋਂ ਅੱਗੇ, ਜਿਹੜਾ ਹੁਣ ਇਸ ਸਮੇਂ ਜੇਕਰ ਅੱਜ ਬਾਰਾਂ ਸਤੰਬਰ ਦੋ ਹਜ਼ਾਰ ਪੱਚੀ ਦੀ ਗੱਲ ਕਰਦੇ ਹਾਂ ਤਾਂ ਅੱਜ ਕਰੀਬ ਇੱਕ ਲੱਖ ਕਿਊਸਕ ਪਾਣੀ ਵਗ ਰਿਹਾ। ਲੇਕਿਨ ਹਾਲਾਤ ਬੇਸ਼ੱਕ ਦੀ ਜ਼ਮੀਨਾਂ ਦੇ ਵਿੱਚੋਂ ਪਾਣੀ ਕਾਫੀ ਜ਼ਮੀਨਾਂ 'ਚ ਪਾਣੀ ਨਿਕਲ ਗਿਆ, ਰਸਤੇ ਵੀ ਕੁਝ ਖੁੱਲ ਗਏ ਆ। ਤਾਂ ਤੁਸੀਂ ਇੱਕ ਵਾਰੀ ਹਾਲਾਤ ਦੇਖ ਸਕਦੇ ਹੋ, ਗੁਰਦੁਆਰਾ ਢਾਬਸਰ ਪਿੰਡ ਕਾਲੇ ਕੇ ਅਹ ਕਾਲੇ ਕੇ ਹਿਥਾੜ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਅਸੀਂ ਮੌਜੂਦ ਹਾਂ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਪਿੱਛੇ ਅ, ਦੋਨਾਂ ਸਾਈਡਾਂ ਤੇ ਇੱਧਰ ਤੁਸੀਂ ਦੇਖ ਲਓ ਚੰਗੀ ਤਰ੍ਹਾਂ ਇਹ ਅ, ਗੁਰਦੁਆਰਾ ਪਿੰਡ ਢਾਬਸਰ ਹੈ ਪਿੰਡ ਕਾਲੇ ਕੇ। ਤਾਂ ਤਸਵੀਰਾਂ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ। ਇੱਥੇ ਬਾਈ ਹੁਣ ਦੱਸਦੇ ਕਿ ਇੱਥੋਂ ਕਰੀਬ ਪਿਛਲੇ ਬੰਨੇ ਵੀਹ ਫੁੱਟ ਨਾਲ ਸੜਕ ਸੀ, ਪੱਕੀ ਰਸਤਾ ਸੀ ਤੇ ਨਾਲ ਕੰਧ ਸੀ। ਸਾ ਤੁਸੀਂ ਇਸ ਬੰਨੇ ਕੰਧ ਵੀ ਦੇਖ ਸਕਦੇ ਹੋ, ਪਿੱਛੇ ਤੁਸੀਂ ਦੇਖ ਸਕਦੇ ਹੋ ਕੰਧ ਜਿਹੜੀ ਪੁ- ਅ, ਪੂਰੀ ਮਜ਼ਬੂਤ ਬਣੀ ਹੋਈ ਸੀ ਤੇ ਕੰਧ ਢੱਠੀ, ਇੱਟਾਂ ਵੀ ਤੁਸੀਂ ਕੈਮਰੇ ਦੇ ਵਿੱਚ ਦੇਖ ਸਕਦੇ ਹੋ ਚੰਗੀ ਤਰ੍ਹਾਂ, ਤੇ ਪਿਛਲੇ ਬੰਨੇ ਕੰਧ ਵੀ ਤੁਸੀਂ ਦੇਖ ਸਕਦੇ ਹੋ। ਇਸੇ ਤਰ੍ਹਾਂ ਜਿਹੜੀ ਨਾਲ ਬਿਲਕੁਲ ਇੱਥੇ ਜਿਹੜੀ ਮਜ਼ਬੂਤ ਹੈ, ਕਰੀਬ ਪੰਦਰਾਂ ਵੀਹ ਫੁੱਟ ਉੱਚੀ ਜਿਹੜੀ ਕੰਧ ਮੌਜੂਦ ਸੀ ਤੇ ਨਾਲ ਵੱਡੇ ਪੱਧਰ ਤੇ ਜਿਹੜਾ ਬਾਗ ਸੀ, ਬਾਈ ਹੁਣੀ ਦੱਸਦੇ ਵੀ ਕਾਫੀ ਜਿਹੜੇ ਬੂਟੇ ਵੀ ਜਿਹੜਾ ਇਹ ਪਾਣੀ ਦਾ ਸਤਲੁਜ ਦਰਿਆ ਦਾ ਪਾਣੀ ਹੜ੍ਹ ਜਿਹੜਾ ਇੱਥੇ ਅ, ਦਰਿਆ ਜਿਹੜੇ ਦਰਿਆ ਨੇ ਢਾਹ ਲਾਈ ਹੋਈ ਸਤਲੁਜ ਦਰਿਆ ਨੇ। ਤੁਸੀਂ ਤਸਵੀਰਾਂ ਕਰੀ ਚੰਗੀ ਤਰ੍ਹਾਂ ਵੇਖ ਲਓ ਇੱਧਰ ਕਿ ਜੋ ਹਾਲਾਤ ਬਣੇ ਆ, ਕਰੀਬ ਪੱਚੀ ਤੀਹ ਫੁੱਟ ਜਿਹੜਾ ਅੱਗਰ ਅ, ਗੁਰਦੁਆਰਾ ਵਾਲੀ ਸਾਈਡ ਸਾਈਡ ਤੇ ਜਿਹੜਾ ਇਹ ਜਿਹੜਾ ਪਾਣੀ ਨੇ ਢਾਹ ਲਾਈ ਹੋਈ ਸਤਲੁਜ ਦਰਿਆ ਦੇ ਹੜ੍ਹ ਨੇ। ਤਾਂ ਤਾਂ ਅ, ਅੱਗੋਂ ਕਿਵੇਂ ਅੱਗੋਂ ਸਿਰੇ ਤੋਂ ਅੱਗੋਂ ਜਿਹੜਾ ਨੇੜੇ ਕਹਿ ਰਹੇ ਅ, ਗੁਰਦੁਆਰਾ ਸਾਹਿਬ ਵਾਲੀ ਸਾਈਡ ਤੇ ਜਿਹੜਾ ਪੰਜਾਹ ਫੁੱਟ ਜਿਹੜਾ ਨੇੜੇ ਅ, ਜਿਹੜਾ ਗੁਰਦੁਆਰਾ ਸਾਹਿਬ ਦੇ ਸਾਈਡ ਤੇ ਆ ਗਿਆ ਦਰਿਆ ਜਿਹੜਾ ਪਿਛਲੇ ਬੰਨੇ, ਕਿਉਂਕਿ ਵੱਡੇ ਪੱਧਰ ਤੇ ਜਿਹੜੀ ਨੋਪੀ ਭਰ ਗਈ, ਰੇਤਾ ਭਰ ਗਈ। ਔਰ ਸਾਹਮਣੇ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਅ, ਸਪਸ਼ਟ ਤਸਵੀਰਾਂ ਦੇਖ ਸਕਦੇ ਹੋ ਕਿ ਉਹ ਸਾਹਮਣੇ ਰੇਤਾ ਜਾਂ ਕਹਿ ਸਕਦੇ ਇੱਥੇ ਪਾਣੀ ਦੀ ਸਪੀਡ ਵੀ, ਪਾਣੀ ਦੀ ਜਿਹੜੀ ਸਪੀਡ ਵੀ ਕਾਫੀ ਮਜ਼ਬੂਤ, ਕਾਫੀ ਅ, ਤਿੰਨ ਸੌ ਫੁੱਟ ਜਿਹੜੀ ਦੱਸਦੇ ਬਾਈ ਜੀ ਹੁਣ ਜਿਹੜੀ ਸਾਹਮਣੇ ਤੁਸੀਂ ਕੰਧ ਦੇਖ ਸਕਦੇ ਹੋ, ਇਸੇ ਤਰ੍ਹਾਂ ਜਿਹੜੀ ਇਹ ਤਿੰਨ ਸੌ ਫੁੱਟ ਦਾ ਟੋਟਾ ਸੀ ਵਿੱਚੋਂ ਜਿਹੜਾ ਗਿਰ ਗਿਆ। ਅੱਗੇ ਕੁਝ ਹੋਰ ਵੀ ਇਮਾਰਤਾਂ ਸੀਗੀਆਂ, ਬਾਥਰੂਮ ਵਗੈਰਾ ਸੀ ਜਾਂ ਹੋਰ ਕੋਈ ਕਮਰੇ ਵਗੈਰਾ ਸੀ, ਉਹ ਵੀ ਡਿੱਗੇ ਆ। ਬਾਈ ਜੀ ਉਹਨਾਂ ਨਾਲ ਆਪਾਂ ਗੱਲਬਾਤ ਵੀ ਕਰ ਲਾਂਗੇ ਕੀ ਇੱਥੇ ਹਾਲਾਤ ਹੈਗੇ, ਕਿਹੜੇ ਗੁਰਦੁਆਰਾ ਸਾਹਿਬ ਹੈ। ਤਸਵੀਰਾਂ ਇੱਕ ਵਾਰੀ ਸਾਫ਼-ਸਾਫ਼ ਅ, ਦੇਖ ਸਕਦੇ ਹੋ ਤੁਸੀਂ ਕਿ ਗੁਰਦੁਆਰਾ ਕਾਲੇ ਕੇ ਹਿਥਾੜ ਢਾਬਸਰ ਗੁਰਦੁਆਰਾ ਸਾਹਿਬ ਅਸੀਂ ਮੌਜੂਦ ਹਾਂ। ਬਾਈ ਜੀ, ਕੀ ਨਾਂ ਜੀ ਆਪਣਾ ਜੀ?
ਸੁਖਦੇਵ ਸਿੰਘ ਜੀ।
ਸੁਖਦੇਵ ਸਿੰਘ, ਆਜੋ ਨੇੜੇ ਆਜੋ। ਤਾਂ ਕੀ ਹਾਲਾਤ ਹੈ ਬਾਈ ਜੀ ਇੱਥੇ?
ਆਹੀ ਖਾਲਸਾ ਵਾਹਿਗੁਰੂ ਫਤਿਹ ਜੀ।
ਬਾਈ ਖਾਲਸਾ ਜੀ ਫਤਿਹ ਜੀ।
ਹਾਲਾਤ ਇਹੋ ਹੀ ਯਾਰ, ਅਸੀਂ ਤਾਂ ਦੋ ਦਿਨ ਪਹਿਲਾਂ ਚੰਗੇ ਭਲੇ ਸੀ ਤੇ ਦੋ ਦਿਨ ਅੱਜ ਵੇਖਿਆ ਆਣ ਕੇ ਤੇ ਅੱਜ ਕੰਧ ਵੀ ਡਿੱਗ ਪਈ ਤੇ ਬਾਗ ਵੀ ਡਿੱਗ ਪਿਆ ਬਾਬਿਆਂ ਦਾ।
ਹੂੰ ਹੂੰ ਠੀਕ ਹੈ।
ਇਹਦੇ ਵਾਸਤੇ ਇਹਦੇ ਕਾਰਨ ਸਾਡਾ ਬੜਾ ਇਲਾਕਾ ਬਚਿਆ ਸੀ, ਪਰ ਇਹਦੇ ਕਾਰਨ ਹੁਣ ਇਹ ਢਹਿਣ ਡਿਆ ਪਿਆ ਤੇ ਗਾਂਹ ਸਾਨੂੰ ਵੀ ਖਤਰਾ।
ਹਾਂ, ਠੀਕ ਹੈ।
ਇਹ ਕਰਕੇ ਨਾ ਇਹਦਾ ਕੁਛ ਨਾ ਕੁਛ ਹੱਲ ਹੋਣਾ ਚਾਹੀਦਾ।
ਪਿੱਛੇ ਬੰਨ ਸੀ ਇਹਦੋਂ ਪਿੱਛੇ ਨਾਲ ਗੁਰਦੁਆਰਾ ਸਾਹਿਬ?
ਪਿੱਛੇ ਨਾਲ ਹੀ ਗੁਰਦੁਆਰੇ ਸਾਹਿਬ ਦੇ ਵਿੱਚ ਸੇਮ- ਸਾਹਮਣੇ ਬੰਨ ਆਉਂਦਾ, ਬੰਨ ਆਉਂਦਾ ਤੇ ਇਹ ਸਿਰਫ ਇੰਨਾ ਕਿੱਲਾ ਕੁ ਥਾਂ ਜਿਹੜਾ ਵਾਧਾ ਸੀ ਗਾਂਹ ਨੂੰ, ਇੱਧਰ ਰਾਹ ਬਣਾਇਆ ਸੀ।
ਠੀਕ ਹੈ। ਹੂੰ ਠੀਕ ਹੈ।
ਰਾਹ ਬਣਾ ਕੇ ਤੇ ਮਤਲਬ ਸੜਕ ਮਨਜ਼ੂਰ ਕਰਾਈ ਸੀ, ਸੜਕ ਬਣੀ ਵੀ ਸੀ, ਵਿੱਚ ਬ- ਗੱਟੀ ਪਈ ਵੀ ਆ।
ਹੂੰ ਠੀਕ ਹੈ।
ਤੇ ਹੁਣ ਇਹ ਸਾਨੂੰ ਤਾਂ ਬੜਾ ਖਤਰਾ ਦੱਸਣ ਡਿਆ।
ਅੱਛਾ, ਇਹ ਕੱਲ ਅੱਜ ਸਵੇਰ ਤੱਕ ਕੱਲ ਦਾ ਜੀ?
ਇਹ ਨਾ ਤਿੰਨ ਤੀਜਾ ਕੁ ਦਿਨ ਹੋ ਗਿਆ ਅੱਜ।
ਤੀਜਾ ਕੁ ਦਿਨ ਹੋ ਗਿਆ ਸਹੀ ਸਹੀ ਜੇ ਮੰਨ ਲਓ ਵੀ ਕੱਲ।
ਹਾਂ, ਪਹਿਲਾਂ ਤੀਜੇ ਦਿਨ ਪਹਿਲਾਂ ਲੱਗੀ ਸੀ, ਉਹ ਤੋਂ ਬਾਅਦ ਜਿਵੇਂ ਜਿਵੇਂ ਪਾਣੀ ਘਟਦਾ ਗਿਆ ਉਵੇਂ ਉਵੇਂ ਵੱਧਦਾ ਗਿਆ।
ਹਾਂ, ਠੀਕ ਹੈ।
ਆ ਤਿੰਨਾਂ ਦਿਨਾਂ ਦੇ ਵਿੱਚ ਹੀ ਕੰਮ ਹੋ ਗਿਆ।
ਪਹਿਲੋਂ ਅਹ, ਪਰਲੀ ਸਾਈਡ ਤੇ ਜਿਹੜਾ ਰਸਤਾ ਸੀ, ਰਸਤਾ ਖੋਰਿਆ, ਮਿੱਟੀ ਖੋਰੀ ਤੇ ਜਿਹੜੀ ਸੜਕ ਸੀ ਉਹ ਖੋਰੀ, ਉਸ ਤੋਂ ਬਾਅਦ ਜਿਹੜੀ ਕੰਧ ਡਿੱਗੀ ਤੇ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਸਾਰਾ ਕੁਛ।
ਖੋ ਹਾਂਜੀ ਹਾਂਜੀ, ਕੰਧ ਵੀ ਡਿੱਗ ਪਈ ਜੀ। ਇਹ ਇਹ ਦੋ ਦਿਨਾਂ ਦੇ ਵਿੱਚ ਹਿਸਾਬ ਨਾਲ, ਪਹਿਲਾਂ ਤਾਂ ਨਹੀਂ ਡਿੱਗੀ ਸੀ, ਦੋ ਦਿਨ ਪਹਿਲਾਂ ਨਹੀਂ ਡਿੱਗੀ, ਆ ਦੋ ਦਿਨਾਂ ਦੇ ਵਿੱਚ ਇਹਨਾਂ ਦਿਨ ਡਿੱਗੀ, ਪਹਿਲੇ ਦਿਨ ਨਹੀਂ ਡਿੱਗੀ, ਦੂਜੇ ਤੀਜੇ ਦਿਨ ਆ ਦੋ ਦਿਨਾਂ ਡਿੱਗ ਪਈ।
ਹੂੰ, ਦਿਖਾ ਦੇ ਨਾਲ ਨਾਲ। ਅੱਛਾ, ਠੀਕ ਹੈ। ਠੀਕ ਹੈ।
ਤੇ ਇਹ ਘੱਟ ਤੋਂ ਘੱਟ ਤਿੰਨ ਸੌ ਤਿੰਨ ਚਾਰ ਸੌ ਫੁੱਟ ਹੋਣੀ ਆ ਲੰਮੀ ਜਿਹੜੀ ਕੰਧ ਡਿੱਗ ਪਈ।
ਜਿਹੜੀ ਕੰਧ ਹੈ, ਕੰਧ ਡਿੱਗ ਪਈ ਜੀ।
ਕੰਧ ਦੇ ਨਾਲ ਵੀ ਜਿਵੇਂ ਨਾ ਇਸ ਤਰ੍ਹਾਂ ਦਰਖਤ ਲੱਗੇ ਸੀ, ਸਾਰੇ ਛਪੈਦੇ ਲੱਗੇ ਸੀ, ਹਾਂ ਵਿੱਚ ਕਮਾਦ ਵੀ ਲੱਗਾ ਸੀ ਤੇ ਆਹ ਬਾਬਿਆਂ ਦਾ ਦੂਜਾ ਬਾਗ ਵੀ ਸੀ, ਬਾਗ ਵੀ ਇੱਕ ਲਾਈਨ ਉਹਨਾਂ ਦੀ ਡਿੱਗ ਪਈ ਪਰਾਂ, ਇੱਕ ਲਾਈਨ ਪਰਾਂ ਹੋਰ ਸੀ, ਇਸ ਤਰ੍ਹਾਂ ਹੀ ਲੱਗੀ, ਉਹ ਵੀ ਡਿੱਗ ਪਈ।
ਹਾਂ, ਜਿਵੇਂ ਛਪੈਦੇ ਪਿੱਛੇ ਲੱਗੇ। ਠੀਕ ਹੈ। ਹਾਂਜੀ, ਠੀਕ ਹੈ। ਅੱਛਾ ਅੱਛਾ, ਠੀਕ ਹੈ। ਤੇ ਇਹ ਰਸਤਾ ਜਿਹੜਾ ਇਹ ਕਿੱਧਰ ਨੂੰ ਜਾਂਦਾ ਸੀ ਰਸਤਾ ਜਿਹੜਾ ਇਹ ਰਸਤਾ?
ਇਹ ਰਸਤਾ ਜੀ ਕਾਲੇ ਕਿਆਂ ਨੂੰ ਜਾਂਦਾ ਸੀ, ਪੁਲ ਤੋਂ ਕਾਲੇ ਕਿਆਂ ਨੂੰ, ਜੱਲੋ ਕਿਆਂ ਨੂੰ, ਕਿਸ਼ਨੀ ਵਾਲੀ ਬਸਤੀ ਨੂੰ, ਦੂਲੇ ਵਾਲੇ ਨੂੰ, ਮਤਲਬ ਜਿੰਨੇ ਇਲਾਕਾ ਸਾਰਾ, ਹਾਂ ਇਹ ਪੁਲ ਨੂੰ ਜੋੜਦਾ ਸੀ ਸਾਰਾ ਇਲਾਕਾ।
ਹੂੰ ਹਾਂਜੀ ਹਾਂਜੀ ਹਾਂਜੀ। ਬੰਨੇ ਬੰਨ ਬੰਨੇ ਬੰਨ ਪੁਲ ਨੂੰ ਜਿਹੜਾ ਬਨਾਲੇ ਵਾਲਾ ਪੁਲ ਨੂੰ ਜੋੜਦਾ ਸੀ।
ਹਾਂ, ਬਨਾਲੇ ਪੁਲ ਤੇ ਆਉਂਦੇ ਸਾਰੇ ਲੋਕ ਇਹਦੇ।
ਠੀਕ ਹੈ। ਤੇ ਕਿਸ ਤਰ੍ਹਾਂ ਦਾ ਕਿਸ ਤਰ੍ਹਾਂ ਦਾ ਖਤਰਾ ਹੋ ਸਕਦਾ ਜੇ ਇਸ ਤਰ੍ਹਾਂ ਪਾਣੀ ਦਾ ਲਗਾਤਾਰ ਢਾਹ ਲਾਉਂਦਾ ਜੇ? ਗੁਰਦੁਆਰਾ ਸਾਹਿਬ ਦਾ ਨੁਕਸਾਨ ਹੋ ਸਕਦਾ, ਗੁਰਦੁਆਰਾ ਸਾਹਿਬ ਦਾ ਨੁਕਸਾਨ ਵੀ ਹੋ ਸਕਦਾ ਜਿਸ ਤਰ੍ਹਾਂ।
ਇਹਦੇ 'ਚ ਬਹੁਤ ਨੁਕਸਾਨ ਆ ਜੀ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਜੀ ਗੁਰਦੁਆਰੇ ਜੀ ਲੱਗ ਪਿਆ ਹਿਸਾਬ ਨਾਲ, ਬਾਥਰੂਮ ਢਾਹ ਤੇ ਤੇ ਕੀ ਰਹਿ ਗਿਆ, ਕੰਧ ਢਹਿ ਗਈ, ਬਾਥਰੂਮ ਢਹਿ ਗਏ, ਰਸਤਾ ਰਹਿ ਗਿਆ, ਖਤਮ ਹੋ ਗਿਆ ਤੇ ਖਤਰਾ ਹੀ ਖਤਰਾ।
ਹਾਂਜੀ। ਹਾਂ ਹੂੰ ਹਾਂ ਹੂੰ ਠੀਕ ਹੈ।
ਹਾਂਜੀ,
ਤੇ ਕੋਈ ਹੁਣ ਅਪੀਲ ਕਰੋਗੇ ਤੁਸੀਂ ਸੁ- ਅਹ ਸੁਣਨ ਵਾਲਿਆਂ ਨੂੰ?
ਫੀਲ ਇਹੋ ਹੀ ਸਾਨੂੰ ਨੋਜ ਦਾ ਕੋਈ ਮਿਲੇ ਨਾ ਸਾਨੂੰ ਜੁਗਾੜ, ਨੋਜ ਬਣ ਜੇ ਫੇਰ ਇਹ ਰੁਕ ਸਕਦਾ।
ਬਣ ਜੇ। ਠੀਕ ਹੈ। ਹੁਣ ਯਤਨ ਕੀ ਕੀਤੇ ਜਾ ਰਹੇ ਜੀ ਹੁਣ ਫਿਲਹਾਲ?
ਹੁਣ ਤਾਂ ਅਸੀਂ ਜਤਨ ਤੋੜੇ ਆਏ ਬਾਬਿਆਂ ਦੇ, ਅੱਜ ਬਾਬਿਆਂ ਨੇ ਅਲੌਸਮੈਂਟ ਕੀਤੀ ਸੀ ਤੇ ਤਿੰਨ ਚਾਰ ਟਰਾਲੀਆਂ ਤੋੜਿਆਂ ਦੀਆਂ ਆਈਆਂ।
ਹਾਂ। ਹੂੰ
ਅਸੀਂ ਵੇਖਦੇ ਹਾਂ, ਕੋਸ਼ਿਸ਼ ਕਰਦੇ ਹੁਣ ਅਸੀਂ ਲੱਗਦੇ ਹਾਂ, ਅਸੀਂ ਆਪਦੇ ਵੱਲੋਂ ਲੱਗਦੇ ਹਾਂ, ਕੋਈ ਸਰਕਾਰ ਵੱਲੋਂ ਮਿਲੇ ਤਾਂ ਫਿਰ ਆ, ਸਰਕਾਰ ਵੱਲੋਂ ਕੋਈ ਸਹਾਇਤਾ ਮਿਲੇ ਸਾਨੂੰ, ਪੱਥਰ ਵਗੈਰਾ ਨੋਜ ਵਗੈਰਾ ਲੱਗੇ।
ਹੂੰ ਹੂੰ ਠੀਕ ਹੈ। ਪੱਥਰ ਵਗੈਰਾ ਕੋਈ ਨੋਚ ਵਗੈਰਾ ਜਿਹੜਾ ਉਹ ਰੈਕ ਵਗੈਰਾ ਜਿਹੜੇ ਬਣਾਉਣ ਵਾਸਤੇ ਉਹ ਅਹ, ਰੈਕ ਵਾਲੇ ਜਿਹੜੇ ਗੱਟੇ ਜੇ ਹਾਂ ਸਰੀਆ।
ਹਾਂਜੀ ਹਾਂਜੀ, ਰੈਂਕ ਵਾਲੇ ਜਿਹੜੇ ਹੁੰਦੇ ਉਹ ਸਰੀਏ ਸੁਰੀਏ ਉਹ ਉਹ ਮਿਲੇ ਸਾਨੂੰ, ਤਾਰ ਮਿਲੇ, ਫੇਰ ਹੀ ਸਾਡਾ ਕੰਮ ਚੱਲਣਾ।
ਹੂੰ ਹੂੰ ਆ ਵੈਸੇ ਤਾਂ ਜਿਸ ਤਰ੍ਹਾਂ ਵਹਿਣ ਪਾਣੀ ਦਾ ਔਖਾ ਹੈ, ਖੁੱਲੇ ਗੱਟੇ ਲਾਉਣੇ ਬਹੁਤ ਔਖਾ, ਬਹੁਤ ਤੇਜ਼ ਆ ਵੀ ਗੱਟੇ ਵਗੈਰਾ ਤਾਂ ਕਹਿ ਸਕਦੇ ਵੀ ਨਹੀਂ ਔ-
ਬਹੁਤ ਜ਼ਿਆਦਾ ਤੇਜ਼ ਹੀ ਵੇਖੋ ਮਾੜਾ ਜਿਹਾ, ਬਹੁਤ ਜ਼ਿਆਦਾ ਤੇਜ਼। ਗੱਟੇ ਵਗੈਰਾ ਤਾਂ ਬਸ ਥੋੜਾ ਬਹੁਤਾ ਕਰ ਸਕਦੇ ਹੱਲ, ਬਾਕੀ ਜ਼ਿਆਦਾ ਨਹੀਂ ਹੱਲ ਹੋ ਸਕਦਾ।
ਹੂੰ ਜ਼ਿਆਦਾ ਨਹੀਂ। ਠੀਕ ਹੈ।
ਪੱਕਾ ਹੱਲ ਵੀ ਕਰਨਾ ਪਊਗਾ ਜੀ, ਇਹਨੂੰ ਨੋਜ ਇੱਥੇ ਮਨਜ਼ੂਰ ਕਰਾਉਣੇ ਪੈਣਗੇ।
ਹੂੰ ਕਰਾਉਣੀਆਂ ਪੈਣੀਆਂ।
ਹਾਂਜੀ ਹਾਂਜੀ, ਘੱਟ ਤੋਂ ਘੱਟ ਦੋ ਤਿੰਨ ਨੋਜਾਂ ਲੱਗਣੀਆਂ ਜਿੰਨੀ ਢਾਹ ਢਾਹ ਲੱਗੀ ਆ।
ਠੀਕ ਹੈ। ਹੂੰ
ਇਹ ਨਹੀਂ, ਇਹ ਘੱਟ ਤੋਂ ਘੱਟ ਦੋ ਕਿਲੋਮੀਟਰ ਲੱਗੀ ਢਾਹ।
ਦੋ ਕਿਲੋਮੀਟਰ।
ਹਾਂਜੀ, ਇੱਥੋਂ ਲਾਗੇ ਡੇਰੇ ਤੋਂ ਅੱਗੇ ਦੋ ਕਿੱਲੇ ਤੇ ਪਿੱਛੇ ਮੇਰਾ ਘੱਟ ਤੋਂ ਘੱਟ ਪੰਜਾਹ ਕਿੱਲੇ ਹੋਣੀ।
ਠੀਕ ਹੈ। ਹੂੰ ਠੀਕ ਹੈ।
ਉਹ ਪਿੱਛੇ ਜਿੱਥੇ ਕਿਹੜੀਆਂ ਬਾਈਕਾਂ ਪੈਂਦੀਆਂ,
ਜੱਲੋ ਕਹਿੰਦੇ ਬੈਕੋ, ਜੱਲੋ ਕਹਿੰਦੇ
ਜੱਲੋ ਕਹਿੰਦੇ ਬਾਈਕਾਂ ਪੱਲੇ ਦਾ ਉਹ ਬਸਤੀ ਪੈਂਦੀ ਜਿਹੜੀ ਥੋੜਾ ਹੀ ਬਸਤੀ ਤੋਂ, ਥੋੜਾ ਬਸਤੀ ਤੋਂ ਸ਼ੁਰੂ ਹੋਈ ਆ, ਇੱਥੋਂ ਤੱਕ ਆ ਗਈ।
ਤੋੜਾਂ ਦੀ ਬਸਤੀ, ਕੁਤਬਦੀਨ ਵਾਲਾ, ਕੁਤਬਦੀਨ ਵਾਲੇ 'ਚ। ਹਾਂ, ਠੀਕ ਹੈ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਢਾਹ ਇੱਧਰਲੀ ਸਾਈਡ, ਇੱਧਰ ਨੋਚਾਂ ਮਨਜ਼ੂਰ ਹੋਣੀਆਂ ਚਾਹੀਦੀਆਂ, ਘੱਟ ਤੋਂ ਘੱਟ ਚਾਰ ਪੰਜ ਨੋ- ਨੋਚਾਂ ਲੱਗਣ, ਇੱਕ ਇੱਥੇ ਲੱਗੇ, ਇੱਕ ਦੋ ਕਿੱਲੇ ਪਿੱਛੇ, ਇਸ ਤਰ੍ਹਾਂ ਕਰਕੇ ਨਾ ਫਿਰ ਇਹ ਢਾਹ ਹਟੂ, ਨਹੀਂ ਤੇ ਨਹੀਂ ਨਹੀਂ ਤੇ ਪਤਾ ਨਹੀਂ ਇਹ ਕਿੰਨਾ ਢਾਹ ਦੇ ਜੀ।
ਹੂੰ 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 ਹਾਂ, ਠੀਕ ਹੈ ਬਾਈ ਸੁਖਦੇਵ ਸਿੰਘ, ਧੰਨਵਾਦ ਜੀ। ਅਹ ਬਾਈ ਜੀ, ਅਹ ਕੀ ਹਾਲਾਤ ਕੀ ਇੱਥੇ ਗੁਰਦੁਆਰਾ ਢਾਬਸਰ ਪਿੰਡ ਕਾਲੇ ਕੇ ਹਿਥਾੜ ਨੇ? ਤਾਂ ਅਕਸਰ ਇੱਥੇ ਰਸਤਾ ਸੀ ਦੇਖ ਸੀ ਦੇਖਦੇ ਸੀ ਜਦੋਂ ਇੱਥੇ ਜਲੋ- ਜੋੜ ਮੇਲਾ ਹੁੰਦਾ ਸੀ ਜਾਂ ਪ੍ਰੋਗਰਾਮ ਹੁੰਦਾ ਸੀ, ਰਸਤਾ ਹੁੰਦਾ ਸੀ ਵੱਡੀ ਜਿਹੜੀ ਕੰਧ ਸਾਹਮਣੇ ਤੁਸੀਂ ਦੇਖ ਸਕਦੇ ਹੋ, ਲੇਕਿਨ ਹੁਣ ਸਾਰਾ ਕੁਝ ਦਰਿਆ ਨੇ ਸਾਫ਼ ਕਰਤਾ, ਤੇ ਕੀ ਹਾਲਾਤ ਹੈ?
ਹਾਂਜੀ ਬਾਈ, ਹਾਲਾਤ ਤੁਹਾਡੇ ਸਾਹਮਣੇ, ਪਾਣੀ ਦੇਖ ਲਓ ਕਿੰਨੀ ਤੇਜ਼ ਆ।
ਹੂੰ
ਪਿੱਛੋਂ ਹੀ ਹੁਣ ਢੋਲ ਲਾ ਸਕਦਾ, ਇੱਥੋਂ ਹੁਣ ਰੁਕੀ ਇੱਕਰਾਂ।
ਹੂੰ
ਅੱਗੇ ਜਿਹੜਾ ਅਸੀਂ ਇੱਥੇ ਘੱਟੋ ਘੱਟ ਜੇਸੀਬੀ ਨਾਲ ਨੀਆਂ ਪੁੱਟੀਆਂ, ਆਪਦੇ ਹੱਥੀਂ ਪੁੱਟੀਆਂ ਹੋਈਆਂ, ਅਸੀਂ ਵਿੱਚ ਦੀ ਦੇਣੀ ਸੀ।
ਕੰਧ ਦੀਆਂ। ਠੀਕ, ਦੱਸ।
ਦਸ ਦਸ ਫੁੱਟ ਜੀ, ਦਸ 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 ਫੁੱਟ ਡੂੰਘੀਆਂ ਨੇ।
ਦਸ ਦਸ ਫੁੱਟ ਤੋਂ ਡੂੰਘੀਆਂ ਨੀਆਂ ਸੀਗੀਆਂ ਤੇ ਨੀਆਂ ਵੀ ਤੇ ਤੇਰਾਂ ਤਰ੍ਹਾਂ ਇੱਟਾਂ ਲਾ ਕੇ ਨੀਂਹ ਬਣਾਈ ਸੀ, ਆਪਦੇ ਹੱਥੀਂ ਬਣਾਈ ਹੋਈ ਆ, ਤਾਂ ਬਚ ਕੇ ਬਾਥਰੂਮ ਅੱਜ ਖੜਾ, ਨਹੀਂ ਤੇ ਹੁਣ ਨੂੰ ਜੇ ਬਾਹ ਨੀਆਂ ਛੋਟੀਆਂ ਹੁੰਦੀਆਂ ਬਾਥਰੂਮ ਕਦੇ ਤੇ ਆ ਪੈਣਾ ਸੀਗਾ।
ਹਾਂ। ਹੂੰ ਠੀਕ ਹੈ।
ਤਾਂ ਇੱਥੇ ਰਾਹ ਸੀ ਵੀਹ ਬਾਈ ਫੁੱਟ ਲੰਮਾ, ਪਰਾਂ ਨੂੰ ਜਿਹੜਾ ਰਸਤਾ ਜਾਂਦਾ ਸੀ, ਪੱਕੀ ਸੜਕ ਮਨਜ਼ੂਰ ਹੋਈ ਡੇਰੇ ਤੋਂ ਲੈ ਕੇ ਪਿੰਡ ਤੱਕ।
ਠੀਕ ਹੈ। ਹੂੰ ਠੀਕ, ਪੱਥਰ ਪਿਆ ਸੀ ਉਹਦੇ ਤੇ?
ਪੱਥਰ ਪਿਆ ਗੱਡੀ
ਪੱਥਰ ਪਿਆ ਸੀਗਾ ਜੀ, ਪੱਥਰ ਪਿਆ ਸੀਗਾ, ਪੱਕੀ ਸੜਕ ਮਨਜ਼ੂਰ ਹੋਈ ਸੀ, ਲੁੱਕ ਪੈਣੀ ਬਸ ਲੋਕੀ ਰਹਿੰਦੀ ਸੀ ਉਹਨਾਂ ਦਾ।
ਠੀਕ ਹੈ, ਠੀਕ ਹੈ। ਹੂੰ
ਦਾਖਲ ਤੁਹਾਡੇ ਸਾਹਮਣੇ ਅੱਜ ਕੀ ਹਾਲਾਤ ਆ।
ਪਾਣੀ ਦੇ ਵਿੱਚ, ਪਾਣੀ ਦੇ ਵਿੱਚ ਰਸਤਾ ਹੀ ਇਹੋ ਚੱਲਦਾ ਜੀ,
ਬਾਗ ਵੀ ਬਾਗ
ਹੂੰ
ਪਾਣੀ ਦੇ ਵਿੱਚ ਰਸਤਾ ਹੀ ਇਹੋ ਚੱਲਦਾ ਸੀ।
ਠੀਕ ਹੈ, ਜਿਹੜਾ ਅੰਦਰਲੇ ਬਾਈਕਾਂ ਬੁੱਕਾਂ ਦਾ ਸਾਰਾ।
ਹਾਂਜੀ,
ਜਿਹੜਾ ਅੰਦਰਲੀਆਂ ਬੇਕਾਂ ਸਾਰਾ ਰਸਤਾ ਬੰਦ ਹੋ ਗਿਆ ਜੀ।
ਹਾਂ, ਠੀਕ ਹੈ।
ਹੁਣ ਡੇਰੇ ਦੇ ਵਿੱਚ ਦੀ ਲੰਘਣਾ ਪੈਂਦਾ, ਰਸਤਾ ਛੋਟਾ ਉੱਥੇ।
ਟੋਟਲੀ ਆ ਇੱਧਰ ਪਿੰਡ ਆ ਵਾ ਬਥੇਰੇ ਪੈਂਦੇ, ਫੱਤੇ ਵਾਲਾ, ਕੁਤਬਦੀਨ, ਜੱਲੋਕੇ, ਕਾਲੇ ਘਸਾੜ, ਬਸਤੀ ਕਿਸ਼ਨ ਸਿੰਘ ਵਾਲੀ, ਸਾਰੀ ਇੱਧਰ ਦੀ ਆਉਂਦੀ ਪਾਣੀ ਵਾਲੇ,
ਹੂੰ
ਜਿੰਨੇ ਪੁਲ ਤੋਂ ਆਉਂਦੇ ਸਾਰੇ ਆਂਦੀ
ਠੀਕ ਹੈ, ਬਾਈਕਾਂ ਬੁੱਕਾਂ ਜਾਣੀ।
ਪੰਜ ਬਾਈਕਾਂ ਵਾਲੇ ਜੀ।
ਆਉਂਦੇ, ਕਿਉਂਕਿ ਆਪਣਾ ਰਸਤਾ ਉਧਰ ਬੰਦ ਹੋ ਗਿਆ ਤੇ ਇੱਧਰਲਾ ਇੱਧਰਲਾ ਪੁਲ ਵਾਲਾ ਰਸਤਾ ਇੱਥੇ ਡੇਰੇ ਤੱਕ ਹੀ ਆਉਂਦਾ ਸੀ, ਗਾਂਹ ਨਹੀਂ ਜਾਂਦਾ।
ਠੀਕ ਹੈ ਜੀ। ਹੂੰ ਹੂੰ ਠੀਕ ਹੈ।
ਇਹ ਰਸਤਾ ਜਾਂਦਾ ਸੀ ਸਾਰੇ।
ਠੀਕ ਹੈ, ਆਹ ਵੀ ਰਸਤਾ ਕਾਫੀ ਮਜ਼ਬੂਤ, ਚਲੋ ਵਧੀਆ ਉੱਚਾ ਬਣਿਆ।
ਹਾਂ, ਇਹੋ ਰਸਤਾ ਬਹੁਤ ਮਨਜ਼ੂਰ ਆ, ਇਹੋ ਹੀ ਮਤਲਬ ਸਾਰੇ ਇਲਾਕੇ ਨੂੰ ਡ- ਪਾਣੀ ਦੇ ਵਿੱਚ ਵੀ ਜੋੜ ਛੱਡਿਆ, ਨਹੀਂ ਤੇ ਪਾਣੀ ਦੇ ਵਿੱਚ ਲੋਕ ਨਿਕਲ ਨਹੀਂ ਸਕਦੇ, ਕਿਉਂਕਿ ਸਾਰੇ ਰਸਤੇ ਬੰਦ ਹੋ ਗਏ, ਇਹੋ ਰਸਤਾ ਚੱਲਦਾ ਰਿਹਾ, ਪਰ ਇਹ ਰਸਤਾ ਹੁਣ ਢਹਿ ਗਿਆ।
ਹੂੰ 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 ਹਾਂ, ਬਿਲਕੁਲ ਜੀ। ਠੀਕ, ਧੰਨਵਾਦ ਬਾਈ ਜੀ, ਧੰਨਵਾਦ ਬਾਈ ਤੁਹਾਡਾ ਵੀ। ਸੋ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਅਸੀਂ ਵਿਖਾ ਦਿੰਦੇ ਹਾਂ ਤੁਹਾਨੂੰ, ਇੱਕ ਵਾਰੀ ਆ ਜਾਓ ਬਲਵਿੰਦਰ ਸਿੰਘ ਜੀ, ਤਾਂ ਤਸਵੀਰਾਂ ਵਿਖਾ ਦਿੰਦੇ ਹਾਂ। ਬਾਈ ਜੀ ਹੁਣ ਗੱਲਬਾਤ ਕੀਤੀ ਹੈ ਗੁਰਦੁਆਰਾ ਢਾਬਸਰ ਪਿੰਡ ਕਾਲੇ ਕੇ ਹਿਥਾੜ। ਅਸੀਂ ਕੋਸ਼ਿਸ਼ ਕਰਾਂਗੇ ਉਧਰ ਥੋੜਾ ਜਿਹਾ ਜਾ ਕੇ ਜੇ ਕਵਰੇਜ ਥੋੜੀ ਜਿਹੀ ਮਿਲ ਜਾਵੇ ਤਾਂ। ਲਗਾਤਾਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਥੇ ਜਿਹੜੀ ਕਾਫੀ ਥੱਲੇ ਵੀ ਦਲਦਲ ਵਗੈਰਾ ਜਿਹੜੀ ਮਿੱਟੀ ਚੀਕਣੀ ਹੈ, ਤਾਂ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ। ਇਸ ਤਰ੍ਹਾਂ ਬਾਈ ਜੀ ਹੁਣ ਦੱਸਦੇ ਆ ਕਿ ਇਸ ਤਰ੍ਹਾਂ ਛਪੈਦੇ ਲੱਗੇ ਸੀ ਨਾਲ, ਤਾਂ ਇਹ ਜਿਹੜਾ ਛਪੈਦੇ ਤੇ ਇਸ ਤਰ੍ਹਾਂ ਹੀ ਆ ਕੰਧ ਸੀ ਨਾਲ, ਮਜ਼ਬੂਤ ਕੰਧ ਸੀ। ਆ ਤੁਸੀਂ ਦੇਖ ਸਕਦੇ ਹੋ ਜਿਹੜੀ ਕੰਧ ਢੱਠੀ ਹੋਈ ਹੈ, ਤੇ ਇਸੇ ਤਰ੍ਹਾਂ ਹੀ ਤੁਸੀਂ ਬੂ- ਅਹ ਪਰਲੀ ਸਾਈਡ ਤੇ ਵੀ ਨਾਲ ਤਸਵੀਰਾਂ ਦੇਖ ਸਕਦੇ ਹੋ ਸਾਫ਼-ਸਾਫ਼। ਤੇ ਅਹ ਜਿਹੜਾ ਕਰੀਬ ਕਾਫੀ ਜਿਹੜੇ ਬਾਈ ਹੁਣ ਦੱਸਦੇ ਵੀ ਵੀਹ ਫੁੱਟ ਪੰਦਰਾਂ ਫੁੱਟ ਤੇ ਪਾਣੀ ਅਹ ਕਾਫੀ ਡੂੰਘਾ ਲੱਗ ਰਿਹਾ, ਜਿਹੜਾ ਬਾਈ ਜੀ ਹੁਣੀ ਦੱਸ ਰਹੇ ਹੈਗੇ ਆ। ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਵੀ ਆ ਰਸਤਾ ਵੀ ਕਾਫੀ ਉੱਚੀ ਸੀ, ਤੇ ਉਹ ਉੱਪਰ ਜਿਹੜਾ ਸੜਕ ਦੀ ਬਾਈ ਹੁਣੀ ਗੱਲ ਕਰਦੇ, ਉੱਪਰ ਜਿਹੜੇ ਰੋੜੀ ਵਗੈਰਾ ਪੱਥਰ ਵਗੈਰਾ ਪਿਆ ਹੋਇਆ ਸੀ, ਤਾਂ ਸਾਰਾ ਜਿਹੜਾ ਪਿੱਛੋਂ ਵੀ ਬਾਈ ਜੀ ਹੁਣੀ ਦੱਸਦੇ ਵੀ ਉਹ ਪਿੱਛੇ ਕਰੀਬ ਪੰਜਾਹ ਸੱਠ ਕਿੱਲੇ ਉੱਥੋਂ ਵੀ ਜਿਹੜਾ ਇਹ, ਅਹ, ਦਰਿਆ ਦੇ ਪਾਣੀ ਨੇ, ਹੜ੍ਹ ਦੇ ਪਾਣੀ ਨੇ ਜਿਹੜਾ ਢਾਹ ਲਾਈ ਹੋਈ ਹੈ, ਸਤਲੁਜ ਦਰਿਆ ਦੇ ਪਾਣੀ ਨੇ ਢਾਹ ਲਾਈ ਹੋਈ ਹੈ। ਤਾਂ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਇਹ ਜੋ ਹਾਲਾਤ ਨੇ ਇਹ ਸਤਲੁਜ ਦਰਿਆ ਨੇ ਬਣਾਏ ਹੈਗੇ ਆ। ਗੁਰਦੁਆਰਾ ਢਾਬਸਰ ਪਿੰਡ ਕਾਲੇ ਕੇ ਥਾੜ ਤਾਂ ਕਾਫੀ ਜਿਹੜਾ ਢਾਹ ਲੱਗਣ ਕਾਰਨ ਨੁਕਸਾਨ ਹੋ ਰਿਹਾ। ਗੁਰਦੁਆਰਾ ਢਾਬਸਰ ਦੀਆਂ ਤਸਵੀਰਾਂ ਵੀ ਤੁਹਾਨੂੰ ਅਸੀਂ ਵਿਖਾ ਦਾਂਗੇ, ਕੋਸ਼ਿਸ਼ ਕਰਾਂਗੇ ਥੋੜਾ ਖੱਬੇ ਸੱਜੇ ਹੋ ਕੇ ਬਾਈ ਜੀ ਵਿਖਾ ਦਿਓ। ਤਾਂ ਅੱਗੇ ਦਰਖਤ ਵਗੈਰਾ ਕਰਕੇ ਜਿਹੜਾ ਇਹ ਜੋ ਹਾਲਾਤ ਨੇ ਇਹ ਸਤਲੁਜ ਦਰਿਆ ਨੇ ਬਣਾਏ ਹੈਗੇ ਆ। ਗੁਰਦੁਆਰਾ ਢਾਬਸਰ ਪਿੰਡ ਕਾਲੇ ਕੇ ਥਾੜ ਤਾਂ ਕਾਫੀ ਜਿਹੜਾ ਢਾਹ ਲੱਗਣ ਕਾਰਨ ਨੁਕਸਾਨ ਹੋ ਰਿਹਾ। ਗੁਰਦੁਆਰਾ ਢਾਬਸਰ ਦੀਆਂ ਤਸਵੀਰਾਂ ਵੀ ਤੁਹਾਨੂੰ ਅਸੀਂ ਵਿਖਾ ਦਾਂਗੇ, ਕੋਸ਼ਿਸ਼ ਕਰਾਂਗੇ ਥੋੜਾ ਖੱਬੇ ਸੱਜੇ ਹੋ ਕੇ ਬਾਈ ਜੀ ਵਿਖਾ ਦਿਓ। ਤਾਂ ਅੱਗੇ ਦਰਖਤ ਵਗੈਰਾ ਕਰਕੇ ਜਿਹੜਾ ਸਾਫ਼ ਹਾਂ ਦਿਸ ਰਿਹਾ ਬਾਈ ਜੀ। ਗੁਰਦੁਆਰਾ ਢਾਬਸਰ ਜਿਹੜਾ ਇੱਥੇ ਵੱਡੇ ਪੱਧਰ ਤੇ ਸੇਵਾਵਾਂ ਚੱਲ ਰਹੀਆਂ, ਬਾਬਾ ਨਿਰਮਲ ਸਿੰਘ ਯੂਪੀ ਵਾਲੇ ਸੇਵਾਵਾਂ ਦਿੰਦੇ ਹੈਗੇ। ਸਾਲਾਨਾ ਜੋੜ ਮੇਲੇ ਵੀ ਕਾਫੀ ਜਿਹੜੇ ਮਨਾਏ ਜਾਂਦੇ, ਹੋਰ ਵੀ ਬਹੁਤ ਵੱਡੇ ਉਪਰਾਲੇ, ਬਹੁਤ ਜ਼ਿਆਦਾ ਜਿਹੜੇ ਕੰਮ ਬਾਬਾ ਨਿਰਮਲ ਸਿੰਘ ਯੂਪੀ ਇਲਾਕੇ ਨੂੰ ਉਤਾਰਨ ਵਾਲੇ ਮਹਾਂਪੁਰਖ ਨੇ ਬਾਬਾ ਨਿਰਮਲ ਸਿੰਘ ਯੂਪੀ ਵਾਲੇ। ਸੋ ਉਹਨਾਂ ਦਾ ਇੱਥੇ ਇਲਾਕੇ ਦੇ ਵਿੱਚ ਸੇਵਾਵਾਂ ਚੱਲਦੀਆਂ ਹੈਗੀਆਂ। ਉਸ ਡੇਰੇ ਤੇ ਉਸ ਗੁਰਦੁਆਰਾ ਸਾਹਿਬ, ਗੁਰਦੁਆਰਾ ਢਾਬਸਰ ਪਿੰਡ ਕਾਲੇ ਖਥਾੜ, ਜਿਹੜੇ ਢਾਹ ਲੱਗੀ ਹੋਈ ਸਤਲੁਜ ਦਰਿਆ ਦੀ। ਸੋ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਸਾਡਾ ਚੈਨਲ, ਸਾਡਾ ਪੇਜ Sadi Dharti Sade Lok, ਉਸ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।